ਬੀਤ ਦਿਨੀ ਲੁਧਿਆਣਾ ਦੇ ਚੰਡੀਗੜ੍ਹ ਰੋਡ ਸਥਿਤ ਫੇਜ਼ 8 ਵਿਖੇ ਡਾਇੰਗ ਇੰਡਸਟਰੀ ਦੀ ਇਮਾਰਤ ਡਿਗਨ ਦੇ ਮਾਮਲੇ ਵਿੱਚ ਪ੍ਰਸ਼ਾਸਨ ਵੱਲੋਂ ਐਲਾਨੇ ਗਏ ਮੁਆਵਜ਼ੇ ਨੂੰ ਲੈ ਕੇ ਮਜ਼ਦੂਰਾਂ ਦੇ ਵਿੱਚ ਰੋਸ ਹੈ 올 인디아 트레이드 유니언 காங்கிரஸ் ਦੀ ਅਗਵਾਈ ਹੇਠ ਮਜ਼ਦੂਰਾਂ ਦਾ ਇੱਕ ਵਫ਼ਦ ਮਿਨੀ ਸਕੱਤਰੇਤ ਪਹੁੰਚਿਆ ਅਤੇ ADC 로히트 ਗੁਪਤਾ ਨਾਲ ਮੁਲਾਕਾਤ ਕਰਕੇ ਮੰਗ ਪੱਤਰ ਸੌਂਪਿਆ। ਪ੍ਰਸ਼ਾਸਨ ਵੱਲੋਂ ਘਟਨਾ ਦੀ ਮੈਜਿਸਟ੍ਰੇਟ ਜਾਂਚ ਵੀ ਕੀਤੀ ਜਾ ਰਹੀ ਹੈ। ਇਸ ਮੱਕੇ ਯੂਨੀਅਨ ਦੇ ਆਗੂਆਂ ਨੇ ਦੋਸ਼ ਲਗਾਇਆ ਕਿ ਪ੍ਰਸ਼ਾਸਨ ਵੱਲੋਂ ਮ੍ਰਿਤਕ ਮਜ਼ਦੂਰਾਂ ਦੇ ਵਾਰਸਾਂ ਲਈ ਐਲਾਨਿਆ ਗਿਆ 2-2 ਲੱਖ ਰੁਪਏ ਦਾ ਮੁਆਵਜ਼ਾ ਬਹੁਤ ਘੱਟ ਹੈ। ਉਹਨਾਂ ਕਹਿੰਿਆ ਕਿ ਮ੍ਰਿਤਕ ਮਜ਼ਦੂਰਾਂ ਦੇ ਵਾਰਸਾਂ ਨੂੰ 10-10 ਲੱਖ ਰੁਪਏ, ਹਾਦਸੇ ਦੇ ਜ਼ਖਮੀਆਂ ਨੂੰ 5-5 ਲੱਖ ਰੁਪਏ ਅਤੇ ਇਸ ਘਟਨਾ ਕਾਰਨ ਰੋਜ਼ਗਾਰ ਗੁਆਣ ਵਾਲੇ ਮਜ਼ਦੂਰਾਂ ਨੂੰ 2-2 ਲੱਖ ਰੁਪਏ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਉਹਨਾਂ ਨੇ ਡਾਈਂਗ ਸੰਚਾਲਕਾ ਉੱਪਰ ਵੀ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਮੇਰਾ ਨਾਮ ਸੀਮونی ਹੈ ਸਾਹਿਬ। ਹਾਂਜੀ, ਕੀ ਹੋਇਆ? ਮੈਂ ਕੰਮ ਕਰਦਾ। ਉਹ ਫੈਕਟਰੀ ਮੈਂ ਹਮ ਲੋਗ 10-10 ਸਾਲ ਸੇ ਕੰਮ ਕਰਤ ਹੋ ਗਏ ਮੇਰਾ। ਤਾਂ ਕੀ? ਐਸਾਈ ਉਹ ਸਾਈ ਹਮ ਲੋਗਾ ਨਹੀਂ ਕਰਤਾ ਥਾ। ਅੱਛਾ। ਫੈਕਟਰੀ ਮੈਂ हम लोग से इधर काम करवा रहे थे मालक और इधर अपना देवाल का सपोर्ट दे रहे थे इंगल किरान ले जाके अब वो किरान से धाका लगा और लेके के बेचा चरा के गिर गया हम लोग मशीन के पास खड़े थे अब हम लोग बैठ गए दब गए अब किसी तरह हम लोग का जैसे जैसे राह मिला मोबाइल बार के निकले रास्ता दरवाजा दोनों लोग दरवाज़ा सगोर लोग था ऊपर से सब बैठ गया था देवाल छत तीन मंदिल हाँ की तो थे थे। आप ने नहीं किया था जब पहले सर इसके बाद हम लोग विरोध नहीं करे हम लोग विरोध दिए इंजीनियर बोले कि की। की। हाँ इंजीनियर बोले सुबह दस बजे आए बोले कि लेबर का हटा दो तब इसके बाद अपना काम करो तो फिर अपना काम शाम को चार बजे से लगाए पाँच साढ़े पाँच बजे के बाद है कि बिल्डिंग भस गया हम लोग बोले कि हम लोग काम ऐसे करवाएंगे तो कल से हम लोग डीपी नहीं आएंगे ना तो हम लोग यही घड़ी जा रहे हैं तो बाबू ने बोले मास्टर बोले कि कुछ नहीं होगा तू लोग करो तब हम लोग गरीब आदमी किसी तरह अपना करे अले शाम को ऐसे घटना घट गया मैं, मैं सपाटिया जनरल सैक्रटरी ऑल इंडिया ट्रेड यूनियन कांग्रेस लुधियाना असी आए हैं कल जो असी गए के तौर थी एटक द टीम जिद मौड़ साहब की रहनमई ਵਰਕਰਾਂ ਨੂੰ ਮਿਲੇ ਆ ਫੈਕਟਰੀ ਦੇ ਵਰਕਰਾਂ ਨੂੰ ਜਿਹੜੇ ਉੱਥੇ ਕੰਮ ਕਰ ਰਹੇ ਸੀ ਔਰ ਜੋ ਹਾਲਾਤ ਉਹ ਦੱਸ ਰਹੇ ਹੈ ਕਿ ਪਹਿਲੀ ਗੱਲ ਤਾਂ ਜਿਹੜਾ ਇੰਜੀਨੀਅਰ ਹੈ ਉਹਨੇ ਕਿਹਾ ਸੀ ਕਿ ਜੋ ਵੀ ਤੁਸੀਂ ਕੰਸਟਰਕਸ਼ਨ ਦਾ ਕੰਮ ਕਰਨਾ ਹੈ ਜਦੋਂ ਵਰਕਰ ਇੱਥੇ ਨਾ ਹੋਣ ਉਦੋਂ ਕਰੋ ਉਹ ਵਾਇਲੇਸ਼ਨ ਕਰਕੇ ਵਰਕਰਾਂ ਦੀ ਹਾਜਦੀ ਜਿਵੇਂ ਮੋਹਰ ਸਾਹਿਬ ਨੇ ਦੱਸਿਆ ਹੈ ਕਿ 30 ਵਰਕਰ ਗਰਾਉਂਡ ਫਲੋਰ ਤੇ ਸੀ ਹੇਟਲੇ ਫਲੋਰ ਤੇ ਔਰ 6 ਉੱਪਰ ਉਹ ਸਾਰਿਆਂ ਦੀ ਹਾਜਦੀ ਚ ਕੀਤਾ ਨੰਬਰ 2 ਬਾਰੋਂ ਇਹਨਾਂ ਨੂੰ ਲੌਕ ਕਰ ਦਿੱਤਾ ਗਿਆ ਤਾਂ ਕਿ ਭਜ ਨਾ ਸਕਣ ਇਹ ਵੀ ਇਹਨਾਂ ਨੇ ਵਰਕਰਾਂ ਨੇ ਸਾਨੂੰ ਦੱਸਿਆ ਨੰਬਰ 3 ਉਹਨਾਂ ਲੋਕਾਂ ਤੋਂ ਇਹ ਕੰਮ ਕਰਾ ਰਿਆ ਸੀ ਜਿਹੜੇ ਪ੍ਰੋਫੈਸ਼ਨਲ ਨਹੀਂ ਸੀ ਇਸ ਕੰਮ ਦੇ ਕੋਈ ਸਮਾਨ ਢੋਣ ਵਾਲਾ ਵਰਕਰ ਸੀ ਜਿਹੜਾ ਜਤਿੰਦਰ ਦੀ ਡੈਥ ਹੋਈ ਹੈ ਬਹੁਤ ਇੰਟੈਲੀਜੈਂਟ ਬੰਦਾ ਸੀ ਇਹ ਲੇਕਿਨ ਇਹਦਾ ਕੰਮ ਨਹੀਂ ਸੀ ਕਿ ਉਹ ਦੀਵਾਰ ਨੂੰ ਢੋਣਾ ਤੋੜਨਾ ਇਹਦੇ ਤੋਂ ਦਵਾਰ ਤੜਾਈ ਜਾ ਰਹੀ ਸੀ ਸੋ ਇਸ ਕਰਕੇ ਜਿਹੜਾ ਇਹ ਇੰਨਾ ਗ੍ਰੋਸ ਮਿਸਕੰਡਕਟ ਹੋਇਆ ਹੈ ਮਰਡਰ ਦਾ ਕੇਸ ਜਿਹੜਾ ਜਿਸ ਤਰ੍ਹਾਂ ਮੋਹਰ ਸਾਹਿਬ ਨੇ ਕੀਆ ਹੈ ਤੋਂ ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਆ ਇਹ ਸਿਰਫ ਇੱਕ ਫੈਕਟਰੀ ਦੀ ਗੱਲ ਨਹੀਂ ਇੱਥੇ ਲੱਖਾਂ ਜਿਹੜੇ ਮਜ਼ਦੂਰ ਕੰਮ ਕਰਦੇ ਆ ਉਹਨਾਂ ਦੇ ਕਾਰਡ ਬੰਨ ਉਹਨਾਂ ਦਾ ESI ਹੋਵੇ ਉਹਨਾਂ ਦਾ ਪ੍ਰੋਵੀਡੈਂਟ ਫੰਡ ਹੋਵੇ ਔਰ ਇਹਨਾਂ ਨੂੰ ਆਪਣੀ ਇਹ ਇਨਕੁਆਇਰੀ ਕਰਕੇ ਇਹਨਾਂ ਸਾਰਿਆਂ ਦਾ ਰਿਕਾਰਡ ਬਣਾਉਣਾ ਚਾਹੀਦਾ ਨਹੀਂ ਕਰੇ ਤੁਹਾਡਾ ਕੀ ਹੈ ਅਗਲਾ ਸਟੈਪ ਅਸੀਂ ਹਜਿਟੇਸ਼ਨ ਕਰਾਂਗੇ ਜੀ ਉੱਥੇ ਪੱਕੇ ਮੋਰਚੇ ਲਾ ਕੇ ਫੈਕਟਰੀ ਉਹਨਾਂ ਤੇ ਚੱਲਣ ਨਹੀਂ ਦੇਵਾਂਗੇ ਜਿੰਨੀ ਦੇ ਰਹੇ ਸਾਡੇ ਮੰਗਾ ਦੀ ਮੰਤ ਏਡੀਸੀ ਸਾਹਿਬ ਵੱਲੋਂ ਕੀ ਆਸ਼ਵਸ਼ਣ ਦਿੱਤਾ ਗਿਆ एडीसी साहब ने ਸਾਡਾ ਮੈਮੋਰੰਡਮ ਲਿਆ ਹੈ ਔਰ ਉਹਨੂੰ ਪੜ੍ਹਿਆ ਹੈ ਉਹਨਾਂ ਨੇ ਅਸ਼ੋਰ ਕੀਤਾ ਕਿ ਆਲਰੇਡੀ ਅਸੀਂ ਇਸ ਦੇ ਮਤਲਬ ਕਰ ਰਹੇ ਆਂ ਔਰ ਜੋ ਤੁਹਾਡੀਆਂ ਮੰਗਾ ਹੈ ਉਹਨਾਂ ਤੇ ਅਸੀਂ ਵਿਚਾਰ ਕਰਕੇ ਜਿਹੜੀਆਂ ਜਾਇਜ਼ ਮੰਗਾ ਉਹ ਮੰਨਾਂਗੇ ਠੀਕ ਥੈਂਕ ਯੂ ਅਸੀਂ ਏडीसी ਸਾਹਿਬ ਨੂੰ ਮਿਲੇ ਹੈਗੇ ਆਂ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਸੀ ਡੀਸੀ ਸਾਹਿਬ ਇੱਥੇ ਨਹੀਂ ਹੈਗੇ ਇਸ ਕਰਕੇ ਅਸੀਂ ਆਪਣਾ ਮੈਮੋਰੰਡਮ ਜਿਹੜਾ ਹੈ ਉਹ ਏडीसी ਸਾਹਿਬ ਨੂੰ ਦਿੱਤਾ ਜਿਹੜਾ ਇਨਸੀਡੈਂਟ ਉਥੇ ਕੋਲੀ ਡਾਇੰਗ ਇੰਡਸਟਰੀ ਦੇ ਵਿੱਚ ਹੋਇਆ ਹੈ ਉਹਦੇ ਸਬੰਧ ਦੇ ਵਿੱਚ ਅਸੀਂ ਇਹਨਾਂ ਤੋਂ ਮੰਗ ਕੀਤੀ ਹੈ ਕਿ ਜਿਹੜੇ ਫੈਕਟਰੀ ਵਰਕਰਸ ਦੀ ਡੈਥ ਹੋਈ ਹੈ ਉਹਨਾਂ ਦੇ ਪਰਿਵਾਰ ਨੂੰ 10-10 ਲੱਖ ਰੁਪਏ ਦਿੱਤਾ ਜਾਵੇ ਜੀ ਜਿਹੜੇ ਇੰਜਰਡ ਨੇ ਹਸਪਤਾਲ 'ਚ ਪਏ ਨੇ ਉਹਨਾਂ ਨੂੰ 5-5 ਲੱਖ ਰੁਪਏ ਦਿੱਤਾ ਜਾਵੇ ਜਿਹੜੇ ਫੈਕਟਰੀ ਵਰਕਰ ਉਸੇ ਸਾਰੇ ਕੰਮ ਕਰਦੇ ਨੇ ਹੁਣ ਵੀ ਜਿਹੜੇ ਉਥੇ ਸੀਗੇ ਤੇ ਜਿਨ੍ਹਾਂ ਨੂੰ ਮਾਈਨਰ ਇੰਜਰੀਜ਼ ਹੋਈਆਂ ਨੇ ਉਹਨਾਂ ਵੀ ਸਾਰਿਆਂ ਨੂੰ 2-2 ਲੱਖ ਰੁਪਏ ਦਿੱਤਾ ਜਾਵੇ ਜੀ ਪਿਛਲੇ ਮਹੀਨੇ ਦੀ ਇਹਨਾਂ ਦੀ ਤਨਖਾਹ ਤੇ ਹੁਣ 10 ਤਰੀਕ ਤੱਕ ਦੀ ਜਿਹੜੀ ਤਨਖਾਹ ਉਹ ਇਹਨਾਂ ਦੀ ਪੈਂਡਿੰਗ ਹੈ ਉਹ ਤੁਰੰਤ ਤੌਰ ਤੇ ਇਹਨਾਂ ਨੂੰ ਦਬਾਈ ਜਾਵੇ ਤਾਂ ਕਿ ਇਹ ਆਪਦਾ ਰਾਸ਼ਨ ਪਾਣੀ ਕਰਾਇਆ ਮਕਾਨ ਦਾ ਉਹ ਦੇ ਸਕਣ ਇਹ ਅਸੀਂ ਡਿਮਾਂਡ ਜਿਹੜੀ ਹੈਗੀ ਹੈ 10 ਲੱਖ 5 ਲੱਖ 2 ਲੱਖ ਦੀ ਇਸ ਕਰਕੇ ਕੀਤੀ ਹੈ ਕਿ ਪ੍ਰੋਵੀਡੈਂਟ ਫੰਡ ਤੇ ESI ਦੇ ਸਹੂਲਤ ਦੇਣੀ ਹਰੇਕ ਫੈਕਟਰੀ ਲਈ ਜ਼ਰੂਰੀ ਹੁੰਦੀ ਹੈ ਇਹ ਡਿਪਾਰਟਮੈਂਟ ਦੀ ਨੈਗਲੀਜੈਂਸ ਹੈ ਲੇਬਰ ਡਿਪਾਰਟਮੈਂਟ ਦੀ ਇੰਡਸਟਰੀ ਡਿਪਾਰਟਮੈਂਟ ਦੀ ਕਿ ਉਹਨਾਂ ਨੇ ਉੱਥੇ ਪ੍ਰੋਪਰਲੀ ਉਹਦੀ ਚੈਕਿੰਗ ਨਹੀਂ ਕੀਤੀ ਇਹਨਾਂ ਦੇ ਪ੍ਰੋਵੀਡੈਂਟ ਫੰਡ ਨਹੀਂ ਜਮਾ ਹੋਏ ਜੇ ਇਹਨਾਂ ਦਾ ਪ੍ਰੋਵੀਡੈਂਟ ਫੰਡ ਜਮ੍ਹਾਂ ਹੋਇਆ ਹੁੰਦਾ ਤਾਂ ਇਹਨਾਂ ਦੇ ਪਰਿਵਾਰ ਨੂੰ ਲੱਖਾਂ ਰੁਪਇਆ ਐਜ਼ ਗ੍ਰੈਚਿਟੀ ਤੇ ਪ੍ਰੋਵੀਡੈਂਟ ਫੰਡ ਦੇ ਪੈਸੇ ਮਿਲਨੇ ਸੀ ਨਾਲ ਦੀ ਨਾਲ ਇਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਨੇ ਉਹਨਾਂ ਦੀ ਪੈਨਸ਼ਨ ਵੀ ਲਗਣੀ ਸੀ ਤੇ ਇਸ ਕਰਕੇ ਗ੍ਰੋਸ ਨੈਗਲੀਜੈਂਸ ਹੈ ਇਹ ਵੀ ਅਸੀਂ ਇਹਨਾਂ ਤੋਂ ਮੰਗ ਕੀਤੀ ਹੈ ਕਿ ਫੈਕਟਰੀ ਮਾਲਕ ਤੇ ਉਹਦੇ ਜਿਹੜੇ ਸਹਿਯੋਗੀ ਨੇ ਹੋਰ ਮੈਨੇਜਰ ਵਗੈਰਾ ਉਹਨਾਂ ਦੇ ਉੱਤੇ ਕਤਲ ਦਾ ਪਰਚਾ ਦਰਜ ਕੀਤਾ ਜਾਵੇ ਕਿਉਂਕਿ ਇਟਸ ਅ ਬਿਲਫੁਲ ਮਰਡਰ ਇਹ ਬਿਲਫੁਲ ਮਰਡਰ ਹੈ ਜਦੋਂ 30 35 ਵਰਕਰ ਉੱਥੇ ਅੰਦਰ ਕੰਮ ਕਰ ਰਹੇ ਨੇ 30 ਥੱਲੇ ਸੀ ਤੇ 5 ਉੱਪਰ ਸੀ ਉਸ ਵੇਲੇ ਉੱਥੇ ਕੰਸਟਰਕਸ਼ਨ ਦਾ ਕੰਮ ਕਰਨਾ ਉਹ ਵਾਜਬ ਨਹੀਂ ਸੀ ਤੇ ਇਹ ਇਹ ਜਿਹੜਾ ਇਹਨਾਂ ਨੇ ਕੀਤਾ ਇਸੇ ਕਰਕੇ ਇਹ ਇਨਸੀਡੈਂਟ ਉੱਥੇ ਵਾਪਰਿਆ ਜਿਹੜੇ ਬੰਦੇ ਮਰੇ ਨੇ ਜਾਂ ਜ਼ਖਮੀ ਹੋਏ ਨੇ ਤੇ ਇਹ ਉਹਨਾਂ ਤੇ ਬਿਲਕੁਲ ਮਰਡਰ ਦਾ ਪਰਚਾ ਦਰਜ ਕੀਤਾ ਜਾਵੇ ਜਿਹੜੇ ਡਿਪਾਰਟਮੈਂਟ ਦੇ ਉਹਨੇ ਅਫੀਸ਼ੀਅਲਸ ਨੇ ਲੇਬਰ ਡਿਪਾਰਟਮੈਂਟ ਤੇ ਇੰਡਸਟਰੀਅਲ ਡਿਪਾਰਟਮੈਂਟ ਤੇ ਉਹਨਾਂ ਨੇ ਕਿਉਂਕਿ ਉੱਥੇ ਲੇਬਰ ਲਾਜ਼ ਇੰਪਲੀਮੈਂਟ ਨਹੀਂ ਕਰਾਏ ਉਹਨਾਂ ਦਾ ਵੀ ਪਰਚਾ ਦਰਜ ਕੀਤਾ ਜਾਵੇ ਜਿਹੜਾ ਇੰਜੀਨੀਅਰ ਤੇ ਕੰਟਰੈਕਟਰ ਉਥੇ ਕੰਮ ਕਰ ਰਹੇ ਸੀ ਜਿਨ੍ਹਾਂ ਨੇ ਇਹ ਕੀਤਾ ਉਹਨਾਂ ਨੂੰ ਮਜ਼ਦੂਰਾਂ ਦੀ ਹਾਜ਼ਰੀ 'ਚੇ ਕੰਮ ਨਹੀਂ ਸੀ ਕਰਨਾ ਚਾਹੀਦਾ ਇਹਨਾਂ ਨੂੰ ਬਾਹਰ ਕੱਢ ਕੇ ਕੰਮ ਕਰਨਾ ਚਾਹੀਦਾ ਸੀ ਉਹਨਾਂ ਦਾ ਵੀ ਪਰਚਾ ਦਰਜ ਕੀਤਾ ਜਾਵੇ ਇਹ ਅਸੀਂ ਮੰਗ ਕੀਤੀ ਹੈ ਸਰ ਪ੍ਰਸ਼ਾਸਨ ਦੇ ਹਾਲੇ ਤੱਕ 29 ਲੋਕਾਂ ਦੀ ਗੱਲ ਗਈ ਮੈਂ ਉਹਨਾਂ ਸਤਿ ਸ੍ਰੀ ਅਕਾਲ ਬਕਰਨ ਡਿਪ੍ਰੈਸ਼ਨ ਇੱਕ ਬਾਰੀ ਚੱਲ ਰਹੀ ਹੈ ਇਹ ਜੁਡੀਸ਼ੀਅਲ ਇਨਕੁਆਰੀ ਨਹੀਂ ਜੀ ਇਹਨਾਂ ਨੇ ਮੈਜਿਸਟਰੀਅਲ ਇਨਕੁਆਰੀ ਕੀਤੀ ਹੈ ਵਿਚ ਇਜ਼ ਐਡਮਿਨਿਸਟ੍ਰੇਟਿਵ ਜੁਡੀਸ਼ੀਅਲ ਨਹੀਂ ਹੈਗੀ ਇਹ ਐਡਮਿਨਿਸਟ੍ਰੇਟਿਵ ਇਨਕੁਆਰੀ ਹੈ ਕਿਉਂਕਿ 2 ਲੱਖ ਰੁਪਏ ਜੋ ਗਵਰਨਮੈਂਟ ਨੇ ਦਿੱਤਾ ਹੈ ਤਾਂ 2 ਲੱਖ ਰੁਪਏ ਉਹਨੇ ਹੋਰ ਤਾਂ ਗਵਰਨਮੈਂਟ ਦੇ ਅੰਡਰ ਹੀ ਕੰਮ ਕਰਦੀ ਹੈ ਨਾ ਜਿਹੜੀ ਮੈਜਿਸਟ੍ਰੇਟ ਦੀ ਇਨਕੁਆਰੀ ਲਾਈ ਹੈ ਇਹਨਾਂ ਨੇ ਇਸ ਕਰਕੇ ਅਸੀਂ ਇਹ ਮੰਗ ਕਰਦੇ ਆ ਕਿ ਇਹਦੀ ਜੁਡੀਸ਼ੀਅਲ ਇਨਕੁਆਰੀ ਵੀ ਹੋਵੇ ਇਹ ਵੀ ਅਸੀਂ ਮੰਗ ਕਰਦੇ ਆ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਦਾ ਸੁਵੋ ਮੋਟੋ ਨੋਟਿਸ ਲੈ ਲੈਂਦੇ ਹੋਏ ਇਹਨਾਂ ਦੇ ਉੱਤੇ ਕਾਰਵਾਈ ਕਰੇ ਇਹ ਵੀ ਅਸੀਂ ਮੰਗ ਕਰਦੇ ਆ ਸੋ 올 ਇੰਡੀਆ ਟ੍ਰੇਡ ਯੂਨੀਅਨ ਕਾਂਗਰਸ ਵੱਲੋਂ ਦੀ ਆ ਕੇ ਜਿਹੜਾ ਇੱਥੇ ਅਨਫੋਰਚੂਨੇਟ ਹਾਦਸਾ 8 ਮਾਰਚ ਦਾ ਹੋਇਆ ਸੀਗਾ ਲੁਧਿਆਣਾ ਫੋਕਲ ਪੁਆਇੰਟ ਫੇਜ਼ 8 ਦੇ ਵਿੱਚ ਉਹਦੇ ਸਬੰਧੀ 올 ਇੰਡੀਆ ਟ੍ਰੇਡ ਯੂਨੀਅਨ ਕਾਂਗਰਸ ਦੇ ਨੁਮਾਇੰਦਿਆਂ ਨੇ ਆ ਕੇ ਸੋ ਆ ਸਾਨੂੰ ਇੱਕ ਮੰਗ ਪੱਤਰ ਦਿੱਤਾ ਹੈ ਜਿਹੜਾ ਕਿ ਅਸੀਂ ਫਰਦਰ ਜਿਹੜੀ ਸਾਡੀ ਆਲਰੇਡੀ ਇੱਕ ਮੈਜਿਸਟ੍ਰੇਟ ਲਿੰਕੁਆਰੀ ਅੰਡਰਵੇ ਹੈ ਇਹ ਕੁਝ ਚੀਜ਼ਾਂ ਕੁਝ ਮੁੱਦੇ ਉਹਦੇ ਨਾਲ ਸੰਬੰਧਿਤ ਵੀ ਨੇ ਕੁਝ ਹੋਰ ਡਿਪਾਰਟਮੈਂਟਸ ਨਾਲ ਸੰਬੰਧਿਤ ਨੇ ਸੋ ਅਸੀਂ ਆ ਕੇ ਫਾਰਵਰਡ ਕਰਕੇ ਇਹਨਾਂ ਨੂੰ ਲੀਗਲੀ ਐਗਜ਼ਾਮਨ ਕਰ ਲੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ